ਦਲਜੀਤ ਸਿੰਘ ਜੀ, UK ਵਿੱਚ ਇੱਕ ਕਬੱਡੀ ਮੈਚ ਹੋਇਆ ਸੀ ਪਿਛਲੇ ਸਾਲ, ਜਿਸ ਦੌਰਾਨ ਕਹਿ ਲਓ ਕਿ ਦੋ ਗੁੱਟਾਂ ਦੇ ਵਿਚਕਾਰ ਆਪਸ ਵਿੱਚ ਕਾਫੀ ਵੱਡੀ ਝੜਪ ਹੋ ਜਾਂਦੀ ਹੈ। ਉਸ ਝੜਪ ਤੋਂ ਬਾਅਦ ਕਹਿ ਲਓ ਕਿ ਇੱਕ ਪੰਜਾਬੀ ਦਾ ਕਤਲ ਹੋ ਜਾਂਦਾ ਹੈ, ਜਿਸ ਤੋਂ ਬਾਅਦ ਹੁਣ UK ਵਿੱਚੋਂ ਫੈਸਲਾ ਆਉਂਦਾ ਹੈ ਅਤੇ ਚਾਰ ਪੰਜਾਬੀਆਂ ਨੂੰ ਕਹਿ ਲਓ ਕਿ ਵੱਡੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ ਉਸ ਕਤਲ ਦੇ ਮਾਮਲੇ ਵਿੱਚ। ਕੀ ਇਹ ਸਾਰੀ ਘਟਨਾਕ੍ਰਮ, ਸਾਡੇ ਦਰਸ਼ਕਾਂ ਨੂੰ ਇਸ ਬਾਰੇ ਜਾਣਕਾਰੀ ਜ਼ਰੂਰ ਦਿਓ।
ਹਾਂਜੀ ਦੀਪਨ, ਬਿਲਕੁਲ ਸਹੀ ਹੈ, ਅਦਾਲਤ ਵੱਲੋਂ ਫੈਸਲਾ ਆ ਚੁੱਕਿਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਘਟਨਾ ਬਾਰੇ ਦੱਸ ਦਵਾਂ ਕਿ ਪਿਛਲੇ ਸਾਲ ਕਬੱਡੀ ਮੈਚ ਹੋਏ ਜਦੋਂ UK ਦੀ ਧਰਤੀ ਦੇ ਉੱਤੇ ਕੋਵੈਂਟਰੀ ਸ਼ਹਿਰ ਦੇ ਵਿੱਚ, ਤਾਂ ਉੱਥੇ ਆਪਸ ਦੇ ਵਿੱਚ ਦੋ ਗੁੱਟ ਮੁੰਡਿਆਂ ਦੇ ਆ ਕੇ ਭਿੜ ਗਏ ਤੇ ਗੋਲੀ ਤੱਕ ਚੱਲ ਗਈ। ਉਸ ਤੋਂ ਬਾਅਦ ਕੀ ਹੁੰਦਾ, ਫਿਰ ਇਹ ਮੁੰਡੇ ਟਾਈਮ ਬੰਨ ਲੈਂਦੇ ਨੇ, ਮਤਲਬ ਕਿ ਭਈ ਦੂਸਰੀ ਵਾਰ ਕਿਤੇ ਮਿਲਦੇ ਨੇ ਬਾਹਰ, ਤੇ ਉੱਥੇ ਉਹ ਮੁੰਡਾ ਜਿਹੜਾ ਸੀ ਅਰਮਾਨ ਸਿੰਘ ਜਿਹਦਾ ਕਤਲ ਹੋਇਆ, ਉਹਨੂੰ ਇਹ ਕਤਲ ਕਰ ਦਿੰਦੇ ਨੇ। ਸੋ ਕਤਲ ਜਿਹੜਾ ਹੈਗਾ ਉਸ ਵੇਲੇ ਕੀਤਾ ਗਿਆ ਜਦੋਂ ਅਰਮਾਨ ਸਿੰਘ ਆਪਣੀ ਵੈਨ ਦੇ ਨਾਲ ਡਿਲੀਵਰੀਜ਼ ਕਰ ਰਿਹਾ ਸੀ, ਕਿਉਂਕਿ ਉਹ ਡਿਲੀਵਰੀ ਦਾ ਕੰਮ ਕਰਦਾ ਸੀਗਾ। ਸੋ ਇਹਨਾਂ ਦੇ ਵਿੱਚੋਂ ਇੱਕ ਜਾਣੇ ਨੂੰ ਪਤਾ ਸੀ ਉਹਦੀ ਐਗਜ਼ੈਕਟ ਲੋਕੇਸ਼ਨ ਕੀ ਹੈ ਇਸ ਵੇਲੇ। ਸੋ ਇਹ ਬਾਕੀ ਮੁੰਡਿਆਂ ਨੂੰ ਨਾਲ ਲੈ ਕੇ ਤੇ ਉੱਥੇ ਪਹੁੰਚ ਜਾਂਦੇ ਨੇ ਇੱਕ ਗੱਡੀ ਦੇ ਵਿੱਚ, ਤੇ ਉੱਥੇ ਇਹ ਨੌਜਵਾਨ ਨੂੰ, ਮੁੰਡੇ ਨੂੰ, ਅਰਮਾਨ ਸਿੰਘ ਨੂੰ ਕਤਲ ਕਰ ਦਿੱਤਾ ਜਾਂਦਾ ਹੈ, ਮਾਰ-ਮਾਰ ਕੇ ਕਿਰਚਾਂ ਜਾਂ ਫਿਰ ਹਥੌੜੇ ਜਾਂ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ। ਉਸ ਤੋਂ ਬਾਅਦ ਇਹ ਭਗੌੜੇ ਹੋ ਜਾਂਦੇ ਨੇ। ਫਿਰ ਇਹ ਪੁਲਿਸ ਜਿਹੜੀ ਹੈ ਇਹਨਾਂ ਪੰਜਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਹੋਣ ਤੋਂ ਬਾਅਦ ਛੇ ਵੀਕ ਟ੍ਰਾਇਲ ਚੱਲਦਾ ਤੇ ਇਹ ਜਿਹੜੇ ਨੌਜਵਾਨ ਨੇ ਚਾਰ ਜਾਣੇ, ਇਹ ਮੁੱਕਰ ਜਾਂਦੇ ਆ ਕਿ ਅਸੀਂ ਕਤਲ ਨਹੀਂ ਕੀਤਾ, ਪਰ ਪੁਲਿਸ ਦੇ ਕੋਲ ਐਵੀਡੈਂਸ ਸੀ। ਇੱਥੋਂ ਤੱਕ ਮੰਨਿਆ ਜਾਂਦਾ ਕਿ ਇੱਕ ਉੱਪਰ ਉੱਡਦਾ ਹੋਇਆ ਪੁਲਿਸ ਦਾ ਹੈਲੀਕਾਪਟਰ ਜਿਹੜਾ ਹੈਗਾ ਉਹ ਇਹ ਸਾਰਾ ਰਿਕਾਰਡ ਕਰ ਰਿਹਾ ਸੀ ਜਦੋਂ ਇੱਕ ਇਹਨਾਂ ਦੇ ਵਿੱਚੋਂ ਮੁੰਡਾ ਹਥਿਆਰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ। ਸੋ ਉਹ ਸਾਰਾ ਕੁਝ ਹੋ ਜਾਂਦਾ ਕਿਉਂਕਿ ਤੁਹਾਨੂੰ ਪਤਾ ਹੋਣਾ ਕਿ ਜੇ ਅਦਾਲਤ ਦੇ ਵਿੱਚ ਤੁਸੀਂ ਆਪਣਾ ਜੁਰਮ ਕਬੂਲ ਲੈਂਦੇ ਹੋ ਤਾਂ ਤੁਹਾਡੀਆਂ ਸਜ਼ਾਵਾਂ ਘਟ ਜਾਂਦੀਆਂ, ਪਰ ਜੇ ਤੁਸੀਂ ਉੱਥੇ ਮੰਨਦੇ ਨਹੀਂ, ਅਦਾਲਤਾਂ ਨੂੰ ਜਾਂ ਫਿਰ ਪੁਲਿਸ ਇਨਵੈਸਟੀਗੇਸ਼ਨ ਉਹਨਾਂ ਨੂੰ ਮੁਸ਼ੱਕਤ ਕਰਨੀ ਪੈਂਦੀ ਹੈ ਤੇ ਫਿਰ ਸਜ਼ਾਵਾਂ ਪੂਰੀਆਂ ਠੋਕ ਕੇ ਦਿੰਦੇ ਨੇ। ਸੋ ਇਸੇ ਤਰੀਕੇ ਦੇ ਨਾਲ ਹੋਇਆ। ਸੋ ਹੁਣ ਉਹ ਅਦਾਲਤ ਦੇ ਵਿੱਚ ਫੈਸਲਾ ਜਿਹੜਾ ਹੈਗਾ ਉਹ ਆ ਚੁੱਕਿਆ ਤੇ ਸਜ਼ਾਵਾਂ ਹੋ ਚੁੱਕੀਆਂ। ਹੁਣ ਤੁਹਾਨੂੰ ਮੈਂ ਸਜ਼ਾਵਾਂ ਦੱਸਦਾ ਕਿਸ ਤਰੀਕੇ ਦੇ ਨਾਲ ਇਹਨਾਂ ਪੰਜਾਂ ਨੌਜਵਾਨਾਂ ਨੂੰ ਹੋਈਆਂ। ਸੋ ਅਰਸ਼ਦੀਪ ਸਿੰਘ ਨਾਂ ਦੇ ਨੌਜਵਾਨ ਜਿਹਦੀ ਉਮਰ ਚੌਵੀ ਸਾਲ ਹੈ, ਉਹਨੂੰ ਅਠਾਈ ਸਾਲ ਦੀ ਕੈਦ ਹੋਈ ਹੈ। ਜਗਦੀਪ ਸਿੰਘ ਜਿਹਦੀ ਉਮਰ ਤੇਈ ਸਾਲ ਹੈ, ਉਹਨੂੰ ਅਠਾਈ ਸਾਲ ਦੀ ਕੈਦ ਹੋਈ ਹੈ। ਤੀਸਰਾ ਮੁੰਡਾ ਸ਼ਿਵਦੀਪ ਸਿੰਘ, ਇਹਨੂੰ ਇਹ ਇਹਦੀ ਉਮਰ ਹੈਗੀ ਹੈ ਸਤਾਈ ਸਾਲ ਤੇ ਇਹਨੂੰ ਵੀ ਅਠਾਈ ਸਾਲ ਦੀ ਕੈਦ ਹੋਈ ਹੈ। ਚੌਥਾ ਮੁੰਡਾ ਹੈਗਾ ਜੀ ਮਨਜੋਤ ਸਿੰਘ ਜਿਹਦੀ ਉਮਰ ਚੌਵੀ ਸਾਲ ਹੈ, ਇਹਨੂੰ ਵੀ ਅਠਾਈ ਸਾਲ ਦੀ ਕੈਦ ਹੋਈ ਹੈ। ਉਸ ਤੋਂ ਬਾਅਦ ਹੈਗਾ ਸੁਖਮਨਦੀਪ ਸਿੰਘ ਚੌਵੀ ਸਾਲ, ਇਹਨੂੰ ਦਸ ਸਾਲ ਦੀ ਕੈਦ ਹੋਈ ਹੈ। ਇਹ ਜਿਹੜਾ ਦਸ ਸਾਲ ਦੀ ਕੈਦ ਵਾਲਾ ਮੁੰਡਾ ਹੈ, ਮੈਨੂੰ ਲੱਗਦਾ ਕਿ ਇਹ ਉਹ ਹੈ ਜਿਹਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਜਿਹੜਾ ਅਰਮਾਨ ਸਿੰਘ ਇਸ ਵੇਲੇ ਕਿੱਥੇ ਡਿਲੀਵਰੀਆਂ ਕਰ ਰਿਹਾ। ਸੋ ਤੁਸੀਂ ਦੇਖੋ ਵੀ ਟੋਟਲ ਇਹ ਸਜ਼ਾ ਬਣਦੀ ਹੈ ਇੱਕ ਸੌ ਬਾਈ ਸਾਲ, ਮਤਲਬ ਕਿ ਇਹ ਵੰਡ ਕੇ ਆਈ ਹੈ ਪੰਜਾਂ ਦੇ ਵਿੱਚ ਤੇ ਇੱਕ ਸੌ ਬਾਈ ਸਾਲ ਸਜ਼ਾ ਬਣਦੀ ਹੈ। ਹੁਣ ਖੱਟਿਆ ਕੀ, ਮੇਨ ਜਿਹੜੀ ਗੱਲ ਇਹ ਆਉਂਦੀ ਹੈ ਵੀ ਖੱਟਿਆ ਕੀ। ਇੱਕ ਤੁਸੀਂ ਮੁੰਡਾ ਜਿਹੜਾ ਹੈ ਉਹ ਮਾਰ ਦਿੱਤਾ, ਉਹਦੀ ਉਮਰ ਵੀ ਤਕਰੀਬਨ ਬਾਈ ਕੁ ਸਾਲ ਸੀ। ਸੋ ਉਹਨੂੰ ਮਾਰ ਕੇ ਤੇ ਤੁਸੀਂ ਆਪ ਅਠਾਈ ਅਠਾਈ ਸਾਲ ਦੇ ਲਈ ਜੇਲ੍ਹਾਂ ਦੇ ਵਿੱਚ ਚਲੇ ਗਏ ਹੋ। ਸੋ ਹੁਣ ਇਹ ਸਾਰੀ ਦੀ ਸਾਰੀ ਉਮਰ ਜਿਹੜੀ ਹੈ, ਜਿਵੇਂ ਇਹ ਮੁੰਡੇ ਤੇਈ ਤੇਈ ਚੌਵੀ ਚੌਵੀ ਸਾਲ ਦੇ ਨੇ ਤੇ ਹੋਰ ਇਹਦੇ ਵਿੱਚ ਅਠਾਈ ਅਠਾਈ ਸਾਲ ਕਰ ਲਓ ਵੀ ਜਿੱਦਣ ਪੰਜਾਹ ਪੰਜਾਹ ਸਾਲ ਦੇ ਹੋ ਗਏ ਇਹ ਉਸ ਦਿਨ ਛੁੱਟਣਗੇ। ਸੋ ਇਹ ਘਟਨਾਵਾਂ ਜਿਹੜੀਆਂ ਨੇ ਵਿਦੇਸ਼ਾਂ ਦੇ ਵਿੱਚ ਜਦੋਂ ਹੁੰਦੀਆਂ ਤਾਂ ਇਹਦੀਆਂ ਸਜ਼ਾਵਾਂ ਜਿਹੜੀਆਂ ਨੇ ਨਾ ਫਿਰ ਉਹ ਬਾਅਦ ਚ ਪਛਤਾਉਂਦੇ ਨੇ ਮੁੰਡੇ ਇਹ। ਸੋ ਇਹਨਾਂ ਮੁੰਡਿਆਂ ਨੇ ਵੀ ਇਹੀ ਕੁਛ ਨੌਜਵਾਨ ਜਿਹੜੇ ਮੁੰਡੇ ਮੈਨੂੰ ਵੀ ਜਾਣਦੇ ਸੀ, ਕਿਉਂਕਿ ਅਕਸਰ ਅਸੀਂ ਜਦੋਂ ਕਿਤੇ ਜਿਮ ਦੇ ਵਿੱਚ ਮਿਲਦੇ ਹਾਂ ਤੇ ਗੱਲਬਾਤ ਹੁੰਦੀ ਰਹਿੰਦੀ ਸੀ। ਉਹ ਉਸੇ ਜਿਮ ਦੇ ਵਿੱਚ ਉਹ ਮੁੰਡੇ ਜਿਹੜੇ ਨੇ ਆਉਂਦੇ ਰਹੇ ਆ ਕਿਸੇ ਵੇਲੇ, ਤਾਂ ਉੱਥੇ ਮੁੰਡਾ ਮੁੰਡੇ ਗੱਲਾਂ ਕਰ ਰਹੇ ਸੀ ਇੱਕ ਦਿਨ ਵੀ ਇਹਨਾਂ ਨੂੰ ਸਮਝਾਇਆ ਵੀ ਗਿਆ ਸੀ ਇਹਨਾਂ ਮੁੰਡਿਆਂ ਨੂੰ ਕਿ ਤੁਸੀਂ ਲੜਾਈਆਂ ਝਗੜਿਆਂ ਦੇ ਵਿੱਚ ਨਾ ਜਾਇਆ ਕਰੋ। ਤਾਂ ਅੱਗੋਂ ਇਹਨਾਂ ਦਾ ਜਵਾਬ ਸੀ ਕਿ ਜਦੋਂ ਕੋਈ ਯਾਰ ਦੋਸਤ ਦੋਸਤ ਮਿੱਤਰ ਕਹਿ ਦਿੰਦਾ ਤੇ ਫਿਰ ਜਾਣਾ ਵੀ ਪੈਂਦਾ। ਸੋ ਇਹ ਉਹੀ ਮਾਹੌਲ ਜਿਹੜਾ ਹੈ ਮੁੰਡੇ ਸਮਝਦੇ ਨੇ ਕਿ ਜੋ ਪੰਜਾਬ ਦੇ ਵਿੱਚ ਹੋ ਰਿਹਾ ਉੱਥੇ ਆਮ ਤੌਰ ਦੇ ਉੱਤੇ ਤੁਸੀਂ ਲਾਅ ਐਂਡ ਆਰਡਰ ਦਾ ਦੇਖੋ ਕੀ ਹਾਲ ਇਸ ਵੇਲੇ ਬਣਿਆ ਪਿਆ। ਇਹਨਾਂ ਨੂੰ ਲੱਗਦਾ ਵੀ ਸ਼ਾਇਦ ਵਿਦੇਸ਼ਾਂ ਦੇ ਵਿੱਚ ਆ ਕੇ ਵੀ ਆਹੀ ਕੁਛ ਸਾਡਾ ਜਿਹੜਾ ਚੱਲ ਜਾਣਾ, ਪਰ ਇੱਥੇ ਕਾਨੂੰਨ ਬਹੁਤ ਸਖਤ ਨੇ। ਬੇਸ਼ੱਕ ਇੱਥੇ ਦੀ ਪੁਲਿਸ ਜਿਹੜੀ ਹੈ ਭਾਵੇਂ ਬਾਹਰਲੇ ਮੁਲਕਾਂ ਦੀ ਮਾੜੀ ਮੋਟੀ ਗੱਲ ਤੋਂ ਕੋਈ ਦੋ ਚਪੇੜਾਂ ਮਾਰਿਆਂ ਤੋਂ, ਚੋਰੀ ਤੋਂ ਜਾਂ ਕੋਈ ਤੁਹਾਡਾ ਹੋਰ ਨੁਕਸਾਨ ਹੋ ਗਿਆ, ਉੱਥੇ ਭਾਵੇਂ ਨਾ ਆਉਂਦੀ ਹੋਵੇ, ਪਰ ਕਤਲ ਨੂੰ ਇਹ ਬਹੁਤ ਸੀਰੀਅਸ ਲੈਂਦੇ ਨੇ। ਖਾਸ ਤੌਰ ਦੇ ਉੱਤੇ ਇਹ ਮੁਲਕ ਜਿਹੜੇ ਹੈਗੇ ਆ UK, ਯੂਰਪ ਵਾਲੇ, ਅਮਰੀਕਾ ਵੀ ਘੱਟ ਨਹੀਂ ਕਰਦਾ। ਸੋ ਜਦੋਂ ਕਤਲ ਹੋ ਜਾਂਦਾ ਨਾ ਕਿਸੇ ਦਾ, ਤਾਂ ਫਿਰ ਇਹ ਬਹੁਤ ਸੀਰੀਅਸ ਮੈਟਰ ਜਿਹੜਾ ਹੈਗਾ ਉਹ ਲੈਂਦੇ ਨੇ ਤੇ ਉਹਦੇ ਵਿੱਚ ਫਿਰ ਸਜ਼ਾਵਾਂ ਵੀ ਜਿਹੜੀਆਂ ਨੇ ਉਹ ਬਹੁਤ ਲੰਬੀਆਂ ਹੁੰਦੀਆਂ। ਸੋ ਇਹਨਾਂ ਪੰਜਾਂ ਨੌਜਵਾਨਾਂ ਨੂੰ ਅਰਮਾਨ ਸਿੰਘ ਦੇ ਕਤਲ ਦੇ ਮਾਮਲੇ ਦੇ ਵਿੱਚ ਇੱਕ ਸੌ ਬਾਈ ਸਾਲ ਦੀ ਸਜ਼ਾ ਜਿਹੜੀ ਹੈ ਅਦਾਲਤ ਨੇ ਸੁਣਾ ਕੇ ਤੇ ਜੇਲ੍ਹ ਦੇ ਵਿੱਚ ਭੇਜ ਦਿੱਤਾ। ਜੀ
ਜੀ ਜੀ ਦਲਜੀਤ ਸਿੰਘ ਜੀ, ਜੇ ਆਪਾਂ ਦੇਖੀਏ ਕਿ ਉਹੀ ਘਟਨਾਵਾਂ ਜਦੋਂ ਕਹਿ ਲਓ ਕਿ ਪੰਜਾਬ ਜਾਂ ਭਾਰਤ ਵਿੱਚ ਹੁੰਦੀਆਂ ਨੇ ਤਾਂ ਐਡੀ ਵੱਡੀ ਸਜ਼ਾਵਾਂ ਨਹੀਂ ਮਿਲਦੀਆਂ, ਜਿਸ ਨਾਲ ਕਹਿ ਲਓ ਕਿ ਅਜਿਹੀਆਂ ਘਟਨਾਵਾਂ ਨੂੰ ਹੋਰ ਵਾਧਾ ਮਿਲਦਾ ਹੈ। ਪਰ ਚੰਗੀ ਗੱਲ ਹੈ ਜੇ ਕਿਸੇ ਦੇ ਕਤਲ ਵਿੱਚ ਐਡੀ ਵੱਡੀ ਸਜ਼ਾਵਾਂ ਮਿਲ ਜਾਣ ਤਾਂ ਬਾਕੀਆਂ ਲਈ ਉਹ ਇੱਕ ਸਬਕ ਬਣ ਜਾਂਦਾ ਹੈ। ਧੰਨਵਾਦ ਦਲਜੀਤ ਸਿੰਘ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਬਹੁਤ ਧੰਨਵਾਦ।
ਤੇ ਹੁਣ ਵੇਲਾ ਹੋ ਗਿਆ pride Punjab TV ਦੇਖ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।